ਅਸੀਂ ਤਾਂ ਭਾਈ ਬੱਚੇ ਘਰੇ ਬੈਠੇ, ਹੁਣ ਸਾਨੂੰ ਕੀ ਤਾਂ ਕੰਗਣਾ ਕੀ ਕਰਦੀ ਫਿਰਦੀ ਹੈ, ਜਾਂ ਤਾਂ ਜੱਜ ਨੂੰ ਪਤਾ ਹੈ ਜਾਂ ਰੱਬ ਨੂੰ ਪਤਾ ਹੈ। ਭਾਈ ਆਪਾਂ ਕੀ ਆਖ ਸਕਦੇ ਹਾਂ, ਜੋ ਮਹਾਰਾਜ ਦਾ ਹੁਕਮ ਹੋਊ ਉਵੇਂ ਹੋਊਗਾ।
ਉਹਨੇ ਅੱਜ ਬਿਆਨ ਦਿੱਤਾ, ਕਹਿੰਦੇ ਮੇਰੇ ਜਿਹੜਾ ਬਿਆਨ ਹੈ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਕੋਈ ਤੋੜ ਮਰੋੜ ਕੇ ਕੀ ਨਹੀਂ ਕਰਨਾ ਸੀ ਤੂੰ ਆਹੋ, ਆਪਣੇ ਤਾਂ ਮੱਥੇ ਲੱਗੀ ਤੇ ਮੱਥੇ ਲੱਗੂ, ਦੱਸੇ ਪੁੱਛ ਲੈ, ਮਾਫੀ ਮੰਗੂ ਜਦੋਂ ਉਹੀ ਜਿਹਾ ਮਾਫ ਕੀਤਾ ਜੇ ਸਿਰ ਚੜ ਕੇ ਨੱਚੂਗੀ ਤੇ ਮੱਥੇ ਤੇ ਲੱਗੇ ਪਹਿਲਾਂ ਕਰਾਂ ਮੱਥੇ ਲੱਗੇ।
ਮਾਫ ਕਿਉਂ ਕਰਾਂਗੇ?
ਮਾਫ ਕਿਵੇਂ ਕਰਾਂਗੇ? ਇੰਨਾ ਸਾਰੇ ਕਿਸਾਨਾਂ ਦਾ ਭੁਚਾਨ ਪਾਈ ਫਿਰਦੀ ਹੈ, ਕਿੰਨਾ ਖਰਚਾ ਪੈਂਦਾ ਸਰਕਾਰਾਂ ਤੇ, ਕਿੰਨਾ ਦੁਖੀ ਹੁੰਦੀ ਫਿਰਦੀ ਹੈ। ਆਪ ਬਿਪਤਾ ਪਈ ਦਾ ਉਹਨੂੰ ਕੋਈ ਪਤਾ ਨਹੀਂ ਵੀ ਕਿੰਨੇ ਜਨਤਾ ਦੁਖੀ ਹੁੰਦੀ ਹੈ।
ਮਾਤਾ, ਕਿਤੇ ਨਾ ਕਿਤੇ ਅੱਜ ਲੱਗਦਾ ਵੀ ਜਿੱਥੋਂ ਜਿਹੜੀ ਇੱਥੋਂ ਤੱਕ ਲਿਆਂਦੀ ਉਹਨਾਂ ਨੂੰ।
ਜਿੱਤ ਤਾਂ ਭਾਈ ਰੱਬ ਦੇ ਸਾਰੇ ਜਾਂ ਜੱਜ ਦੇ ਸਾਰੇ ਜਾਂ ਵਕੀਲਾਂ ਦੇ, ਜਿਨ੍ਹਾਂ ਦੇ ਦਿਲ ਤੇ ਮਹਾਰਾਜ ਬੈਠੂ ਉਹ ਨਿਆਂ ਕਰੂਗਾ। ਅਸੀਂ ਕੀ ਕਹਿ ਸਕਦੇ ਹਾਂ, ਹੈਂ?
ਔਰ ਜੇ ਕਿਤੇ ਮਾਫੀ ਮੰਗਦੀ ਵੀ ਹੈ ਤਾਂ ਕੀ ਮਾਤਾ ਵੱਲੋਂ ਮਾਫ ਕੀਤਾ ਜਾਊਗਾ?
ਨਹੀਂ ਦਿੰਦੇ।
ਮਾਫੀ ਮਾਸਟਰ ਜੇ ਕੋਈ ਨਿਊਗੀ ਵੇਖੂ ਜੀ, ਮੱਥੇ ਤਾਂ ਲੱਗੇ ਕਰਾਂ, ਮੱਥੇ ਤਾਂ ਲੱਗੇ, ਫਿਰ ਉਹ ਜਿਹਾ ਵੇਖਿਆ ਸੋਚਿਆ ਜਾਊ।
ਨਹੀਂ, ਮਾਂ ਕਰ ਸਕਦੀ ਮਾਫ?
ਨਹੀਂ।
ਕਿੰਨਾ ਕੁ ਰੋਸ਼ ਹੈ ਮਾਤਾ?
ਕਿੰਨਾ ਦੁਖੀ ਜਨਤਾ ਹੈ, ਜਨਤਾ ਮਾਫ ਕਰ ਤਾਂ ਅਸੀਂ ਮਾਫ ਕਰ ਦਿਆਂਗੇ, ਸਾਡਾ ਕਾਹਦੀ ਮਾਫੀ, ਜਨਤਾ ਦਾ ਇਖਤਿਆਰ ਹੈ ਸਾਡੀ। ਮੈਂ ਤਾਂ ਨਿੱਕੀ ਜਿਹੀ ਕੀੜੀ ਹਾਂ, ਨਿੱਕੀ ਜਿਹੀ ਕਲਾ ਕੀੜੀ ਹੁੰਦੀ ਨਾ, ਨਿੱਕੀ ਕੀੜੀ ਮੈਂ ਕਲ ਲਾਖੇ ਭਸਮ ਕਰੇ ਲਸ਼ਕਰ ਕੋਟ ਲਾਖੇ। ਨਿੱਕੀ ਜਿਹੀ ਕੀੜੀ 'ਚ ਕਲਾ ਹੁੰਦੀ ਨਾ, ਲੱਖਾਂ ਕਰੋੜਾਂ ਲਸ਼ਕਰਾਂ ਨੂੰ, ਫੌਜੀਆਂ ਨੂੰ, ਫੌਜਾਂ ਨੂੰ ਭਸਮ ਕਰ ਦਿੰਦੀ ਹੈ। ਮੇਰੇ 'ਚ ਕੀ ਪਹੁੰਚੇ ਪਈ?
ਕਿਸ ਤਰ੍ਹਾਂ ਦੀ
ਕੰਗਣਾ ਏਡੀ ਵੱਡੀ, ਪਹਿਲਾਂ ਤਾਂ ਇੰਟਰਨੀ ਤੇ ਹੁਣ ਭਾਈ ਰੱਖ ਲਾ ਵਜ਼ੀਰ ਦੀ ਸੈਂਟਰ 'ਚ ਰਾਜਧਾਨੀ ਦੀ ਹੱਕਦਾਰ। ਮੈਂ ਤਾਂ ਛੋਟੀ ਜਿਹੀ ਹਾਂ ਕੀੜੀ, ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਜੋ ਜੱਜ ਸਾਹਿਬ
ਜਿਵੇਂ ਜੱਜ ਸਾਹਿਬ ਕਰਨਗੇ ਜਾਂ ਰੱਬ ਸਾਹਿਬ ਕਰਨਗੇ, ਦਿਲ 'ਤੇ ਬੈਠਣਗੇ ਉਹ ਕਰਨਗੇ। ਸਾਨੂੰ ਕੀ ਪਤਾ ਉਹਨੇ ਦਿਲ 'ਚ ਕੀ ਤੇ ਕੀ ਉਹਨਾਂ ਨੇ ਫੈਸਲਾ ਕਰਨਾ ਹੈ, ਤੇ ਸਾਨੂੰ ਕੀ ਪਤਾ ਹੈ, ਉਹ ਤਾਂ ਪਰਮਾਤਮਾ ਨੂੰ ਪਤਾ ਹੈ। ਜੇ ਪਰਮਾਤਮਾ ਦਿਲ 'ਤੇ ਰਹਿਮ ਉਹਨਾਂ ਦੇ ਲਿਆਊਗਾ ਤੇ ਉਹੀ ਜਿਹੀ ਉਹ ਖਬਰ ਵਾਹਵਾ ਕੱਟੜਾਈ ਕਰੂਗਾ ਕਿ ਸਖਤਾਈ ਕਰੂਗਾ ਕਿ ਮਾਫ ਕਰੂ, ਉਹਨਾਂ ਨੂੰ ਪਤਾ, ਸਾਨੂੰ ਕੋਈ।
4 ਸਾਲ ਲੰਮਾ ਸੰਘਰਸ਼ ਚੱਲ ਰਿਹਾ, 4 ਸਾਲਾਂ ਬਾਅਦ ਅੱਜ।
4 ਸਾਲ ਚੱਲ ਰਹੇ, 4 ਸਾਲ ਦਾ ਸਾਨੂੰ ਵਕੀਲ ਦੁਖੀ ਹੁੰਦੇ ਫਿਰ ਅਸੀਂ ਦੁਖੀ ਹੁੰਦੇ ਫਿਰਦੇ, ਤੇ ਅੱਜ ਤਾਂ ਮਾਫੀ ਮੰਗੀ ਨਾ, ਇੰਨਾ ਉੱਪਰ ਨਹੀਂ ਦਿੰਦੀ, ਪਹਿਲਾਂ ਹੀ ਮਾਫੀ ਮੰਗ ਲੈਂਦੀ ਹੁਣ।
4 ਸਾਲ ਤਾਂ ਹੋ ਗਏ ਤੁਸੀਂ, ਅਸੀਂ 4 ਸਾਲ ਹੋਏ।
ਹਾਂ, 4 ਸਾਲ ਹੋ ਗਏ ਵਕੀਲ ਕਰਦੇ ਫਿਰਦੇ ਥਾਂ ਥਾਂ ਦੁਖੀ ਹੁੰਦੀ, ਗੱਡੀਆਂ ਮੱਥਾਂ ਦੇ।
4 ਸਾਲ ਦਾ ਦੁਖੀ ਹੋ।
ਮੈਨੂੰ ਬਿਰਧ ਨੂੰ ਥਾਂ ਥਾਂ ਘੜੀਸਦੀ ਫਿਰਦੀ ਹੈ 80-100 ਸਾਲ ਦੀ ਨੂੰ, ਤੇ ਉਹਦਾ ਛਾਲਾਂ ਮਾਰਦੀ ਫਿਰਦੀ ਮਟਿਆਰ, ਮੈਂ ਤਾਂ ਭਾਈ ਬਿਰਧ ਹਾਂ।
ਜੰਗ ਜਾਰੀ ਰਹੂਗੀ ਮਾਤਾ, ਲੜਾਈ ਇਸ ਤਰ੍ਹਾਂ?
ਨਹੀਂ ਰਹੂਗਾ ਜੀ। 100-100 ਰੁਪਏ ਤੇ ਅਸੀਂ 100 ਰੁਪਏ ਦਿਹਾੜੀ ਜਾਣ ਵਾਲੀਆਂ, ਇਸ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਰੱਖਣ ਕਰਨ ਵਾਸਤੇ ਆਈਆਂ। ਮੋਦੀ ਸਾਹਿਬ ਨੇ ਜਿਵੇਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰੀਆਂ ਸੀ, ਉਹਦੇ ਖਿਲਾਫ ਧਰਨੇ ਲਾਏ।
ਅੱਜ ਬਠਿੰਡੇ 100 ਲੈਣੇ ਸੀ ਜੱਜ ਵਕੀਲ?
ਹੂੰ?
ਅੱਜ 100 500 ਲੈਣੇ।